ਦੁਆਦਸੀ ਦਇਆ ਦਾਨ ਕਰ ਜਾਣੈ, ਬਾਹਰ ਜਾਤੋ ਭੀਤਰ ਆਣੈ।
ਦੁਆਦਸੀ 12ਵੇਂ ਨੰਬਰ ਦੀ ਇੱਕ ਗੱਲ ਹੋਰ ਹੈ, ਕਹਿੰਦੇ ਹੋਰ ਦੂਜੀ ਦਇਆ ਦਾਨ ਕਰ ਜਾਣੈ। ਦਇਆ ਦਾਨ ਕੀ ਹੈ, ਦਇਆ ਕੀ ਹੈ, ਦਾਨ ਕੀ ਹੈ, ਇਹਨੂੰ ਕਰਨਾ ਜਾਣ ਲਵੇ। ਕਾਹਦਾ ਦਾਨ ਕਰਨਾ, ਦਇਆ ਕੀ ਹੁੰਦੀ ਹੈ, ਦਇਆ ਦਾਨ ਦੀ ਜਾਣਕਾਰੀ ਲੈ ਲਓ ਕੀ ਹੁੰਦਾ ਹੈ। ਦਇਆ ਜਾਣੇ ਜੀ ਕੀ ਕਿਛ ਪੁੰਨ ਦਾਨ ਕਰੇ। ਉਹ ਜੀ ਵਾਸਤੇ ਦਇਆ ਕਰੋ, ਜੀ ਵਾਸਤੇ ਹੀ ਦਾਨ ਕਰੋ। ਸਰੀਰ ਤੇ ਭੁੱਖੇ ਤੇ ਪੈਰ ਨੰਗੇ ਨੇ, ਜੁੱਤੀ ਲੈ ਲਓ ਇਹਨੂੰ, ਇਹ ਜੀ ਦੀ ਦਇਆ ਨਹੀਂ ਹੈ, ਇਹ ਸਰੀਰ ਤੇ ਦਇਆ, ਮਾਇਆ ਦੀ ਦਇਆ। ਉਹਨੂੰ ਜੰਮਣ ਮਰਨ ਤੇ ਕੱਢੋ ਬਾਹਰ, ਇਹ ਹੈ ਜੀ ਦੀ ਦਇਆ। ਹੁਣ ਸੱਚ ਦਾ ਗਿਆਨ ਦਿਓ, ਗੁਰਮਤਿ ਦਾ ਗਿਆਨ ਦਿਓ, ਫਿਰ ਪੁੰਨ ਦਾਨ ਹੈ ਉਹ। ਨਾਮਦਾਨ ਇਸ਼ਨਾਨ ਤਾਂ ਹੀ ਹੈ ਨਾ।
ਠੀਕ ਹੈ।
ਗੁਰਮੁਖੀ ਨਾਮਦਾਨ ਇਸ਼ਨਾਨ ਉਹ ਕਹਿੰਦੇ ਹੀ ਨਹੀਂ ਹੈ। ਉਹਦਾ ਬਾਹਰਲਾ ਹੀ ਦਾਨ, ਆਟੇ ਉੱਤੇ ਖਾਣ ਪੀਣ ਦਾ ਹੀ ਦਾਨ ਹੈ, ਖਾਣ ਪਹਿਨਣ ਦਾ। ਹਾਂਜੀ।
ਬਾਹਰ ਜਾਤੋ ਭੀਤਰ ਆਣੈ।
ਜਾਂਦਾ ਨਾ ਧਿਆਨ ਪਦਾਰਥਾਂ ਵੱਲ, ਤਾਂ ਅੰਦਰ ਆਊਗਾ। ਜੇ ਦਇਆ ਔਰ ਦਾਨ ਨੂੰ ਜਾਣ ਲਈਏ, ਸਮਝ ਲਈਏ ਕੀ ਹੁੰਦਾ। ਮੰਗਣਾ ਕੀ ਹੈ? ਨਾਮ ਮੰਗਣਾ, ਹੋਰ ਨਹੀਂ ਕੁਝ ਮੰਗਣਾ।
ਠੀਕ ਹੈ।
ਇਹੀ ਦਇਆ, ਦਇਆ ਕਰ ਨਾਮ ਦੇ, ਫਿਰ ਦੇਖਾਂ ਭਲਾ ਕਿਵੇਂ ਚਲਿਆ ਜਾਊ ਬਾਹਰ ਧਿਆਨ। ਬਾਹਰ ਧਿਆਨ ਜਾ ਜਾਂਦਾ ਜਾਂ ਬਾਹਰੋਂ ਮੰਗਦਾ, ਪੁੱਤ ਮੰਗਦਾ, ਇਹ ਮੰਗਦਾ, ਸੰਸਾਰੀ ਸੁੱਖ ਮੰਗਦਾ, ਕੋਈ ਕਾਰ ਮੰਗਦਾ, ਕੋਈ ਕੁਝ ਮੰਗਦਾ, ਪਦਾਰਥ ਤਾਂ ਬਾਹਰਲੇ ਮੰਗਦਾ। ਹਾਂਜੀ।
ਕਿਉਂਕਿ ਚੇਤਨ ਦੀ ਦਇਆ ਔਰ ਚੇਤਨ ਦਾ ਦਾਨ ਜਾਣੇ।
ਗੱਲ ਤਾਂ ਸਾਰੀ ਚੇਤਨ ਦੀ ਹੋ ਰਹੀ ਹੈ ਗੁਰਬਾਣੀ 'ਚ, ਦੂਆ ਹੈ ਹੀ ਨਹੀਂ। ਇਹ ਤਾਂ ਲਿਆ ਵਾੜਿਆ ਇਹਨਾਂ ਨੇ ਜਾਣ ਕੇ, ਪੰਡਤ ਨੇ ਲਿਆ ਕੇ ਵਾੜਤਾ।
ਜੋਗੀਆਂ ਨੂੰ ਵੀ ਇਸ ਗੱਲ ਦਾ ਭਰਮ ਹੀ ਸੀਗਾ, ਹੈ ਨਾ?
ਉਹ ਜੋਗੀ ਤਾਂ ਵਿਚਾਰੇ ਸਰੀਰ ਨਾਲ ਜੁੜੇ, ਉਹ ਘਰ ਬਾਰ ਛੱਡ ਕੇ ਰਾਜਿਆਂ ਦੇ ਛਡਾਤੇ ਰੋਵੇ ਰਾਜੇ ਕੰਨ ਪੜਾਏ, ਘਰ ਮੰਗੇ ਭਿੱਖਿਆ ਜਾਏ। ਭਿੱਖਿਆ ਕਿਉਂ ਮੰਗਦੇ ਨੇ ਜਾ ਕੇ?
ਬਾਹਰਲੇ ਸਰੀਰ ਨਾਲ ਜੁੜੇ ਹੋਏ।
ਹਾਂਜੀ।
ਠੀਕ ਹੈ ਜੀ। ਬਰਤੀ ਬਰਤ ਰਹੈ ਨਿਹਕਾਮ, ਅਜਪਾ ਜਾਪ ਜਪੈ ਮੁਖੀ ਨਾਮ।
ਉਹਨੇ ਤੇ ਹੋਰ ਪੰਗਾ ਪਾਤਾ, ਅਜਪਾ ਜਾਪ ਕਹਿਤਾ, ਕਰੋ ਅਜਪਾ ਜਾਪ। ਉਹ ਕਹਿੰਦੇ ਜਪਣ ਵਾਲਾ ਜਾਪ ਹੈ ਹੀ ਨਹੀਂ, ਲੈ ਲਓ ਆਹੀ ਵੜਕਾ। ਅਜਪਾ ਜਾਪ ਦੱਸੋ ਕੀ ਹੁੰਦਾ? ਅਜਪਾ ਜਪਿਆ ਨਹੀਂ ਜਾਂਦਾ ਹੈ ਜਿਵੇਂ ਲੋਕ ਜਪਦੇ ਨੇ ਸੰਸਾਰ ਦੇ। ਬਰਤੀ ਬਰਤ ਰਹੈ ਨਿਹਕਾਮ, ਕਾਮਨਾ ਤਿਆਗ ਕੇ, ਕੋਈ ਇੱਛਾ ਸਭ ਤਿਆਗ ਕੇ ਸੰਸਾਰ ਦੀ, ਫੇਰ ਮਾਇਆ ਦੇ ਵਰਤ ਰੱਖੇ। ਉਹ ਪਹਿਲਾਂ ਵਰਤ ਦੀ ਗੱਲ ਕੀਤੀ ਹੈ ਇਕਾਦਸ਼ੀ ਦੀ, ਇਕਾਦਸ਼ੀ ਦੇ ਜਿਹੜੇ ਵਰਤ ਦੀ ਗੱਲ ਕੀਤੀ, ਦੁਬਾਰਾ ਫੇਰ ਹੋਰ ਗੱਲ ਕੀਤੀ ਹੈ ਦੁਆਦਸ਼ੀ ਜਾ ਕੇ। ਕੋਈ ਸੰਸਾਰ ਦੀ ਕਾਮਨਾ ਨਾ ਰੱਖੇ ਵਰਤ ਰੱਖਣ ਵਿੱਚ। ਜੇ ਸੰਸਾਰ ਦੀ ਕਾਮਨਾ ਫਿਰ ਵਰਤੇ ਨਹੀਂ ਹੈ। ਜੇ ਬਾਹਰਲੀ ਕਾਮਨਾ ਕੋਈ ਇੱਛਾ ਕਾਮਨਾ ਹੈ, ਇਹਨਾਂ ਨੇ ਤਾਂ ਚਾਰ ਪਦਾਰਥਾਂ 'ਚ ਕਾਮਨਾ ਬਾਲ ਲਈ, ਕਾਮ ਬਾਲ ਲਿਆ, ਨਿਹਕਾਮ, ਕਾਮ ਦੇ ਮੰਮੇ ਨੂੰ ਔਂਕੜ ਹੈ, ਵਾੜ ਲਿਆ ਧਰਮ ਅਰਥ ਕਾਮ, ਜੇ ਕਾਮ ਨਾ ਹੈ ਮੁਕਤੀ ਕਿੱਥੇ ਹੈ ਉੱਥੇ? ਇਹ ਚਾਰ ਪਦਾਰਥਾਂ 'ਚ ਵਾੜਿਆ ਹੋਇਆ, ਤਾਂ ਹੀ ਵਾੜਿਆ ਹੋਇਆ ਨਾ ਚਾਰ ਪਦਾਰਥਾਂ 'ਚ। ਅਧਮ ਚੰਡਾਲੀ ਸੀ ਨਾ ਬ੍ਰਾਹਮਣੀ, ਅਧਮ ਚੰਡਾਲੀ ਬ੍ਰਾਹਮਣੀ, ਸੂਦੀ ਤੇ ਸ੍ਰੇਸ਼ਟਾਈ, ਅੱਧੀ ਸੂਦੀ ਅੱਧੀ ਸ੍ਰੇਸ਼ਟਾਈ ਹੈ। ਅੱਧਾ ਗਿਆਨ ਗੁਰਬਾਣੀ ਦਾ ਰੱਖ ਲਿਆ, ਅੱਧਾ ਉਹ ਵਾੜ ਲਿਆ ਲੈ ਕੇ। ਆਪਾ ਵਿਰੋਧੀ ਟੀਕੇ ਨੇ ਤਾਂ ਹੀ ਆਪਾ ਵਿਰੋਧਾਭਾਸ ਹੈ ਟੀਕੇ ਸਾਰਿਆਂ 'ਚ। ਅਜਪਾ ਜਾਪ ਜਪੈ ਮੁਖ ਨਾਮ, ਮੁਖੀ ਨਾਮ, ਮੁਖ ਦੁਆਰਾ ਨਹੀਂ ਹੈ ਇਹ।
ਅੱਛਾ ਜੀ।
ਹਾਂ, ਮੁਖੀ ਨਾਮ ਹੈ, ਮੁਖ ਸਭ ਦਾ ਮੁਖੀ ਹੈ। ਅਜਪਾ ਜਾਪ ਜਪੈ, ਅਜਪਾ ਜਾਪ ਜਪੈ ਜਿਹੜਾ ਜਪਿਆ ਨਹੀਂ ਜਾਂਦਾ। ਨਾਨਕ ਗੁਰਮੁਖ ਨਾਮ ਇੱਕ ਵਾਰ ਸਮਝਣ ਦੀ ਗੱਲ ਹੈ ਇਹ। ਇੱਕ ਵਾਰ ਸਮਝ ਲਵੇ ਜੇ, ਫਿਰ ਉਹ ਸਮਝਿਆ ਹੋਇਆ ਅਜਪਾ ਜਾਪ ਹੈ, ਉਹਦੇ ਵੱਲ ਧਿਆਨ ਟਿਕਿਆ ਰਹਿੰਦਾ। ਮੁਖੀ ਨਾਮ, ਜਿਵੇਂ ਵੇਦਾਂ ਮੇ ਨਾਮ ਉੱਤਮ, ਉਹ ਜਿਹੜਾ ਉੱਤਮ ਨਾਮ ਹੈ ਉਹ ਇੱਥੇ ਉਹਨੂੰ ਮੁਖੀ ਨਾਮ ਕਹਿਤਾ। ਇਹਨਾਂ ਨੇ ਅਰਥ ਕਰਤਾ ਮੁਖ ਦੁਆਰਾ। ਮੁਖ ਦੁਆਰਾ ਤਾਂ ਫਿਰ ਅਜਪਾ ਜਾਪ ਰਿਹਾ ਨਾ, ਫਿਰ ਤਾਂ ਜਪਿਆ ਜਾਂਦਾ। ਜੇ ਮੁਖ ਦੁਆਰਾ ਅਰਥ ਕਰੋਗੇ ਅਜਪਾ ਜਾਪ ਨਹੀਂ ਬਣਦਾ ਫਿਰ ਉਹ, ਫਿਰ ਨਹੀਂ ਅਜਪਾ ਜਾਪ ਬਣ ਸਕਦਾ। ਇਹ ਅਜਪਾ ਜਾਪ ਹੈ, ਇੱਥੇ ਮੁਖ ਦੁਆਰਾ ਨਹੀਂ ਅਰਥ ਹੋਣਾ, ਮੁਖੀ ਹੈ, ਸਭ ਦਾ ਮੁਖੀ। ਜਿਹੜਾ ਨਾਮ ਹੈ ਨਾ, ਨਾਮ ਸਾਰੀਆਂ ਮੱਤਾਂ ਦਾ ਕਾਲ ਹੈ ਇਹ। ਮਤਾਂਤ, ਸਾਰੀਆਂ ਮੱਤਾਂ ਦਾ ਅੰਤ ਕਰਨ ਵਾਲਾ ਕੇਵਲ ਹਰ ਨਾਮ। ਤਾਂ ਨਾਮ ਹੈ ਤਾਂ ਸਾਰੀਆਂ ਮੱਤਾਂ ਨੂੰ ਫੇਲ ਕਰ ਦਿੰਦਾ ਹੈ, ਉਹਨਾਂ ਦੀ ਖੋਟ ਦੱਸ ਦਿੰਦਾ, ਉਹਨਾਂ ਤੇ ਵਿਸ਼ਵਾਸ ਨਹੀਂ ਰਹਿੰਦਾ ਜਨਤਾ ਦਾ, ਆਪੇ ਖਤਮ ਹੋ ਗਈ। ਇਹ ਉਹ ਹੈ ਮੁਖੀ ਨਾਮ ਜਿਹੜਾ ਸਾਰੀਆਂ ਮੱਤਾਂ ਦੇ ਗਿਆਨ ਨੇ, ਸਾਰਿਆਂ ਦਾ ਕਾਲ ਹੈ।
ਠੀਕ ਹੈ, ਪਰ ਜੇ ਆਪਾਂ ਮੁੱਖ ਸਿਹਾਰੀ ਨਾਲ ਮੁੱਖ ਨਾਲ ਵੀ ਕਹੀਏ ਫੇਰ ਵੀ ਇਹ ਤਾਂ ਬੁੱਧੀ ਨਾਲ ਚੇਤਨ ਸੱਤਾ ਦੀ ਗੱਲ ਆ ਜਾਂਦੀ ਹੈ।
ਅਜਪਾ ਜਾਪ ਨਹੀਂ ਨਾ ਰਹਿਣਾ ਫਿਰ ਇਹ, ਉਹ ਅਰਥ ਜੇ ਕਰਕੇ ਉਹ ਦੂਏ ਪਾਸੇ ਜੋੜ ਦੇਣਗੇ, ਅਸੀਂ ਨਹੀਂ ਉਹ ਅਰਥ ਕਰਨੀ ਨਹੀਂ ਆਪਾਂ ਨੇ।
ਨਹੀਂ, ਜਿਹੜਾ ਬੁੱਧੀ ਨਾਲ ਜਾਪਿਆ ਜਾਂਦਾ,
ਬੁੱਧੀ ਨੂੰ ਮੰਨਦੇ ਨਹੀਂ ਉਹ ਮੁੱਖ, ਉਹਨਾਂ ਨੇ ਅਰਥ ਕਰਨਾ।
ਅਜਪਾ ਜਾਪ ਜਪੈ ਮੁਖੀ ਨਾਮ।
ਹਾਂ, ਮੁਖੀ ਨਾਮ ਹੈ ਜਿਹੜਾ ਸਾਰਿਆਂ ਦਾ ਮੁੱਖ ਹੈ ਨਾਮ, ਉਹ ਅਜਪਾ ਜਾਪ ਹੈ, ਉਹ ਸਮਝਣ ਦਾ ਵਿਸ਼ਾ ਹੈ, ਸਮਝਣਾ ਹੀ ਜਪਣਾ ਹੈ। ਜਿਵੇਂ ਜਪ ਸਾਡੇ ਜਪ ਨੂੰ ਔਂਕੜ ਹੈ, ਜਿਹੜਾ ਜਿੱਥੋਂ ਜਪਜੀ ਸਾਹਿਬ ਸ਼ੁਰੂ ਹੁੰਦੀ ਹੈ ਤਾਂ ਉਹ ਜਪ ਹੈ ਜਿਹੜਾ ਉਹਨੂੰ ਔਂਕੜ ਹੈ। ਉਹ ਜਪ ਤਾਂ ਅਸੰਖ ਕਹਿਤਾ ਗਾਹਾਂ, ਅਸੰਖ ਜਪ ਨੇ, ਜਿੰਨੀਆਂ ਮੱਤਾਂ ਨੇ ਅੱਡ ਅੱਡ ਉਹਨਾਂ ਦੇ ਜਪ ਨੇ। ਸਾਡਾ ਕਿਹੜਾ ਹੈ? ਸਾਡੇ ਵਾਲਾ ਮੁਖੀ ਹੈ ਸਭ ਦਾ।
ਗੁਰਮਤਿ ਨਾਮ ਹੈ ਜੀ।
ਹਾਂ, ਗੁਰਮਤਿ ਵਾਲਾ ਜਿਹੜਾ ਜਪ ਹੈ ਨਾ, ਉਹ ਹੋਰ ਹੈ, ਦੂਜੀਆਂ ਮੱਤਾਂ ਦੇ ਹੋਰ ਹੋਣੇ ਨੇ, ਆਪਣੇ ਆਪਣੇ ਨੇ ਸਭ ਦੇ।
ਹਾਂਜੀ,
ਹਾਂਜੀ।
ਤੀਨ ਭਵਨ ਮੈਂ ਏਕੋ ਜਾਣੈ, ਸਭ ਸੁੱਚ ਸੰਜਮ ਸਾਚ ਪਛਾਣੈ।
ਤਿੰਨਾਂ ਭਵਨਾਂ ਦੇ ਵਿੱਚ ਜੋਤ ਇੱਕੋ ਹੀ ਹੈ, ਤੀਨ ਭਵਨ ਇੱਕ ਜੋਤੀ, ਜੋਤ ਇੱਕੋ ਹੀ ਜਾਣੈ ਤਿੰਨਾਂ ਭਵਨਾਂ 'ਚ। ਜੇ ਤਿੰਨਾਂ ਭਵਨਾਂ 'ਚ ਇੱਕ ਨੂੰ ਜਾਣ ਲਵੇ, ਸਭ ਸੁੱਚ ਸੰਜਮ ਸਾਚ ਪਛਾਣੈ, ਸਾਰੀਆਂ ਹੀ ਸੁੱਚਾਂ ਔਰ ਸੰਜਮ ਔਰ ਕੋਲ ਹੁੰਦਾ ਉਹਦੇ, ਸੰਜਮ ਔਰ ਸੁੱਚ ਦੀ ਫਿਰ ਉਹਨੂੰ ਲੋੜ ਨਹੀਂ ਆ। ਜਿਹੜੇ ਕਹਿੰਦੇ ਨੇ ਨਾ ਦੇ ਕੇ ਚੌਂਕਾ 'ਚ ਕੱਢੀ ਕਾਰ, ਉੱਪਰ ਆਏ ਬੈਠੇ, ਉਹ ਚੌਂਕੇ ਚੁੰਕੇ ਦੀ ਕੋਈ ਲੋੜ ਨਹੀਂ ਹੈਗੀ। ਬਾਹਰਲੀ ਸੁੱਚ ਪਿੱਠ ਦੀ ਲੋੜ ਨਹੀਂ ਹੈ, ਨਾ ਬਾਹਰਲੇ ਸੰਜਮ ਦੀ ਲੋੜ ਹੈ। ਜਿਹੜੇ ਲਈ ਫਿਰਦੇ ਨੇ ਬਾਹਰੋਂ ਸੱਚ ਨੂੰ ਪਛਾਣ ਲੈਂਦਾ, ਜਿਹਨੇ ਸੱਚ ਨੂੰ ਪਛਾਣ ਲਿਆ, ਸਭ ਸੁੱਚ, ਸਾਰੇ ਪ੍ਰਕਾਰ ਦੀ ਸੁੱਚ ਔਰ ਸਾਰੇ ਪ੍ਰਕਾਰ ਦੇ ਸੰਜਮ ਉਹਦੇ ਕੋਲ ਆ ਗਏ, ਉਹ ਤਾਂ ਵਿੱਚੇ ਆ ਜਾਂਦੇ ਨੇ। ਸਾਧਾਂ ਦਾ ਪ੍ਰਚਾਰ ਹੋ ਰਿਹਾ ਨਾ ਗੁਰਦੁਆਰਿਆਂ 'ਚ।
ਠੀਕ ਹੈ।
ਸਾਡੇ ਤੇ ਪ੍ਰਭਾਵ ਉਹੀ ਹਿੰਦੂ ਮਤ ਦਾ ਪਿਆ ਹੋਇਆ। ਉਹ ਜੋ ਗੱਲ ਕਹੀ ਸੀ ਉਹ ਗਈ ਨਹੀਂ ਹੈ। ਤਾਂ ਮਾਇਆ ਦੀ ਉਹ ਗੱਲ ਆ ਗਈ ਤਾਂ ਫਿਰ ਰਹਿ ਤਾਂ ਪਖੰਡ ਗਿਆ, ਸਿੱਖੀ ਕਿੱਥੇ ਰਹੇਗੀ?
ਠੀਕ ਹੈ ਜੀ।